ਚਿੱਤ ਰਾਜੀ ਕਰਦਾ ਯਾਰ ਬਾਪੂ ਸਾਡੇ ਵਰਗੇ। ਆਹ ਦੇਖ ਕਿਵੇਂ ਸਲੂਟ ਮਾਰਦਾ ਬਾਪੂ ਨੂੰ। ਤੇ ਬਾਪੂ, ਉਮਰ ਹੈ ਯਾਰ ਘੋੜੀ ਤੇ ਚੜ੍ਹਨ ਦੀ?
ਆਹੀ ਤਾਂ ਉਮਰ ਆ।
ਆਹੀ ਉਮਰ ਹੈ? ਓ ਬੱਲੇ।
ਮੁੰਡੇ ਖੁੰਡੇ ਕਿੱਥੇ ਚੜ੍ਹਦੇ ਆ?
ਜਿਉਂਦਾ ਰਹਿ, ਜਿਉਂਦਾ ਰਹਿ ਬਾਪੂ। ਤੇ ਜਿਹਦੇ ਘਰ ਘੋੜੇ ਆ, ਉਹਦੇ ਘਰ ਕਿਰਪਾ ਗੁਰੂ ਦੀ ਹੁੰਦੀ ਹੈ।
ਉਹਦੇ ਘਰ ਕਿਰਪਾ, ਇਹ ਕਿਰਪਾ ਹੋਵੇ ਤਾਂ ਆਉਂਦੇ ਆ।
ਹਾਂ, ਗੱਲ ਤਾਂ ਠੀਕ ਹੈ।
ਇਹ ਕਿਰਪਾ ਹੋਵੇ ਤਾਂ ਫੇਰ ਆਉਂਦੇ। ਰੱਬ ਦਾ ਦਿੱਤਾ ਬਹੁਤ ਕੁਛ ਆ।
ਓ ਬਾਪੂ, ਸ਼ੋਅ ਸ਼ੂ ਚ ਕੋਈ ਚੱਕਰ ਨਹੀਂ?
ਨਹੀਂ, ਨਹੀਂ, ਸ਼ੋਆਂ ਸ਼ਾਂ ਚ ਕੀ ਰੱਖਿਆ।
ਤੂੰ ਐ, ਮੈਂ ਨਾ ਤੇਰੇ ਮਗਰ 2 ਕਿਲੋਮੀਟਰ ਪਿੱਛੋਂ ਆਈ ਜਾਂਦਾ, ਪਰ ਜਿਹੜਾ ਦੇਖਦਾ ਸੀ ਨਾ ਤੈਨੂੰ, ਇੱਕ ਵਾਰੀ ਕਹਿੰਦਾ ਸੀ, ਕਹਿੰਦਾ, "ਆਹ ਹੈ ਰਾਜਾ।" ਹਾਂ।
ਜਿਹਦਾ ਦਿਲ ਰਾਜੀ, ਉਹਦਾ ਸਭ ਕੁਝ ਰਾਜੀ, ਉਹਦਾ ਰੱਬ ਵੀ ਰਾਜੀ।
ਰੱਬ ਵੀ ਰਾਜੀ।
ਹੈਂ? ਬਾਪੂ, ਜੇ ਦਿਲ ਹੀ ਨਾ ਰਾਜੀ ਤਾਂ ਫੇਰ ਕਾਹਨੂੰ? ਆਹ ਘੋੜੀ ਆ ਨਾ ਜਿਹੜੀ, ਹਾਂ, ਇਹ ਤਾਂ ਮਰਦੇ ਦਮਾਂ ਤੱਕ ਨਾਲ ਹੀ ਜਾਊ।
ਨਾਲ ਹੀ ਜਾਊ।
ਹਾਂ, ਕਿਉਂ ਇਹਦੇ ਨਾਲ ਮੇਰਾ ਇੰਨਾ, ਇਹਨੂੰ ਪਤਾ ਮੇਰਾ, ਅੱਧੀ ਰਾਤ ਹੋ ਜਾਏ, ਦੁਪਹਿਰਾ ਹੋ ਜਾਏ, ਇਹਨੂੰ ਮੈਂ ਜਿੱਥੇ ਮਰਜ਼ੀ ਖੜ੍ਹੀ ਕਰ ਲਾਂ, ਜਿੱਥੇ ਮਰਜ਼ੀ ਇਹਨੇ ਮੈਨੂੰ ਲੈ ਜਾਣਾ।
ਹਾਂ, ਹਾਂ, ਹਾਂ।
ਜਿੱਧਰ ਨੂੰ ਮਰਜ਼ੀ। ਹਾਂ। ਤੇ ਚੁਸਤ ਵੀ ਬੜੀ ਆ, ਸਾਰੇ ਕੰਮੀਂ ਪੂਰੀ ਆ ਇਹ, 16 ਕਲਾਂ ਸੰਪੂਰਨ।
ਓ ਬਾਈ ਦੇਖੋ, ਜਿਸ ਬੰਦੇ ਨੂੰ ਜਿਹੜੀ ਚੀਜ਼ ਦਾ ਸ਼ੌਂਕ ਹੈ ਨਾ, ਉਹ ਕਹਿੰਦੇ ਨਜ਼ਰਾਂ ਦੇ ਮੂਹਰੇ ਆ ਹੀ ਜਾਂਦੀ ਹੈ। ਹੁਣ ਸਾਨੂੰ ਹੈ ਘੋੜਿਆਂ ਦਾ ਸ਼ੌਂਕ, ਤੇ ਆਹ ਦੇਖੋ ਬਾਪੂ ਤੁਰੀ ਆਉਂਦਾ। ਮਾਰੀਂ ਬਾਈ ਕੈਮਰਾ ਬਾਪੂ ਵੱਲ। ਆਏ ਹਾਏ ਹਾਏ, ਚਿੱਤ ਰਾਜੀ ਕਰਦਾ ਬਾਪੂ ਪੂਰਾ, ਉੜ ਜੂ ਉੜ ਜੂ ਕਰਦਾ। ਵੀਰੇ, ਮੈਂ ਆਇਆ ਸੀਗਾ ਗੜ੍ਹਦੀਵਾਲ, ਮੇਰੀ ਕੋਈ ਰਿਸ਼ਤੇਦਾਰੀ ਹੈ, ਤੇ ਮੈਂ ਰਾਹ 'ਚ ਜਾਈ ਜਾਂਦਾ ਸੀ ਤੇ ਰਾਹ 'ਚ ਟੱਕਰ ਗਿਆ ਸਾਨੂੰ ਬਾਈ। ਆਹ ਦੇਖੋ ਕਿਵੇਂ ਘੋੜਿਆਂ ਤੇ ਪੈਲਾਂ ਪਾਉਂਦਾ ਫਿਰਦਾ, ਤੇ ਬਾਪੂ ਨੂੰ ਰੋਕ ਕੇ ਗੱਲਬਾਤ ਕਰਦੇ ਆਂ ਕਿ ਕਿੱਥੇ ਜਾਈ ਜਾਂਦਾ ਘੋੜੀ ਤੇ, ਹੁਣ ਤੇ ਗੱਡੀਆਂ ਦਾ ਟਾਈਮ ਹੈ, ਤੂੰ ਆ ਕਿੱਥੇ ਘੋੜੀਆਂ ਘਾੜੀਆਂ ਤੇ ਸਫ਼ਰ ਕਰੀ ਜਾਂਦਾ। ਆਓ ਗੱਲਬਾਤ ਕਰਦੇ ਆਂ ਬਾਪੂ ਨਾਲ। ਮਾਰੀਂ ਕੇਰਾਂ ਬਾਪੂ, ਚਿੱਤ ਰਾਜੀ ਕਰਦਾ ਯਾਰ ਬਾਪੂ ਸਾਡੇ ਵਰਗੇ। ਆਹ ਦੇਖ ਕਿਵੇਂ ਸਲੂਟ ਮਾਰਦਾ ਬਾਪੂ ਨੂੰ, ਖੁਸ਼ ਕਰਤਾ ਈ ਬਾਪੂ। ਓ ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਮੇਰਾ ਸ਼ੇਰ।
ਕਿਵੇਂ ਆ?
ਬਹੁਤ।
ਲੈ ਬਾਈ, ਪਹਿਲਾਂ ਤਾਂ ਦੇ ਆਸ਼ੀਰਵਾਦ, ਆਪਾਂ ਲਈਏ ਫਿਰ ਘੋੜੀ ਤੋਂ ਆਸ਼ੀਰਵਾਦ। ਹੁਣ ਬਾਪੂ ਆ ਜਾ ਕਿੱਥੇ ਆਏ, ਪਹਿਲੇ ਇਹ ਦੱਸੋ। ਮੈਂ ਤੁਹਾਡੇ ਮਗਰ 2 ਕਿਲੋਮੀਟਰ ਤੋਂ ਗੱਡੀ ਲਾਈ ਸੀਗੀ, ਮੈਂ ਕਿਹਾ ਘੋੜੀ ਪੂਰੇ ਧੂੜਾਂ ਪੱਟੀ ਜਾਂਦੀ ਹੈ ਤੇ ਆਪਾਂ ਬਾਪੂ ਨੂੰ ਤੰਗ ਨਹੀਂ ਕਰਨਾ।
ਮੈਂ ਇੱਥੇ ਖੇਤਾਂ 'ਚ ਆਇਆ ਸੀ ਸ਼ੇਰਾ ਗੇੜੀਆਂ ਲਾਉਣ।
ਮੈਂ ਕਹਿੰਦਾ ਬਾਪੂ ਸਵਾਦ ਲਿਆ ਤਾ ਯਾਰ।
ਹਾਂ, ਮਾੜਾ ਮੋਟਾ ਡੰਗਰ ਡੁੰਗਰ ਪੈਂਦੇ ਕਣਕਾਂ ਨੂੰ, ਗੇੜੀ ਗੂੜੀ ਮਾਰ ਲਈ ਦੀ ਉਹਦੇ ਨਾਲ।
ਇਹ ਤਾਂ ਮੋਟਰਸਾਈਕਲਾਂ 'ਚ ਬਾਪੂ ਕਾਰਾਂ ਆ ਗਈਆਂ, ਮੋਟਰਸਾਈਕਲ ਹੈ, ਤੂੰ ਕਿਹੜੇ ਚੱਕਰਾਂ 'ਚ ਪਿਆ ਬਾਪੂ ਘੋੜੀਆਂ ਦੇ ਤੂੰ?
ਇਹਨੂੰ ਜਿੱਧਰ ਮਰਜ਼ੀ ਲਈ ਫਿਰੋ, ਕੋਈ ਮੋਟਰਸਾਈਕਲ ਵੜਦਾ ਉੱਥੇ ਕੱਚਿਆਂ ਰਾਹਾਂ ਤੇ, ਖੇਤਾਂ ਦੇ ਵਿੱਚ।
ਤੇ ਬਾਪੂ, ਉਮਰ ਹੈ ਯਾਰ ਘੋੜੀ ਤੇ ਚੜ੍ਹਨ ਦੀ?
ਆਹੀ ਤਾਂ ਉਮਰ ਆ।
ਆਹੀ ਉਮਰ ਹੈ? ਓ ਬੱਲੇ।
ਮੁੰਡੇ ਖੁੰਡੇ ਕਿੱਥੇ ਚੜ੍ਹਦੇ ਆ?
ਜਿਉਂਦਾ ਰਹਿ, ਜਿਉਂਦਾ ਰਹਿ ਬਾਪੂ। ਬਾਪੂ, ਪਹਿਲਾਂ ਦੱਸ ਨਾਂ ਕੀ ਆਪਣਾ ਬਾਪੂ?
ਮੇਰਾ ਨਾਂ ਹੈਗਾ ਆ ਹਰਮਿੰਦਰ ਸਿੰਘ।
ਹਰਮਿੰਦਰ ਸਿੰਘ। ਲੈ ਮੈਨੂੰ ਕੇਰਾਂ ਇੱਧਰ ਕਰ ਲੈ। ਲੈ ਘੋੜੀ ਵੀ ਪੂਰੀ ਧੂੜਾਂ ਪੱਟੀ ਜਾਂਦੀ ਹੈ। ਬਾਪੂ, ਨਸਲ ਨੁਸਲ ਕਿਹੜੀ ਹੈ ਘੋੜੀ ਦੀ?
ਇਹ ਨਸਲ ਤਾਂ ਪੁੱਤ ਘਰ ਦੀ ਆ ਮੇਰੀ, ਇਹਦੀ ਮਾਂ ਵੀ ਮੇਰੇ ਕੋਲ ਹੀ ਸੀਗੀ। ਹਾਂ।
ایہہ میرے کول آ۔
ਮੜੰਗਾ ਮੱਝੂਕੇ ਲਾਈਨ ਦਾ ਪੈਂਦਾ।
ہاں، ایہہ مجھوکے لائن دی لگدی آ مینوں۔ ایہدے گاڑی بچے جیہڑے دو آ نا میرے کول، اوہ مجھوکے لائن دے آ۔
تے باپو، بریڈنگ بروڈنگ کردا کہ گھوڑی تے ایں چڑھن دا شوق اے؟ شوق کاہدا تینوں؟
چڑھنے دا شیرا۔
ہاں، چڑھن دا۔
ایہہ بچے بہت چنگے ایہدے۔ اچھا۔ مجھوکے لائن دے بچے آ، ایٹم دے پوتے۔ چلو ہن ایدھر نوں وی تھوڑا بہتا دھیان دتا آ۔
ٹھیک اے۔
پر زیادہ اپنا نظارے لین دا ای آ، کوئی گل نہیں، رب دا دتا بہت کچھ آ۔
کوئی باپو شو شو چ کوئی ਚੱਕਰ نہیں؟
نہیں، نہیں، شوآں شاں چ کی۔
باپو، سوہنا بہت لگدا یار گھوڑی تے بیٹھا نوں۔
چلو۔
بہت سوہنا لگدا باپو۔ ہور سنا باپو کوئی گل بات؟
گل بات بہت چنگی، بڑی کرپا گرو دی۔
کرپا گرو دی۔
ہاں، ودھیا۔
تے جیہدے گھر گھوڑے آ، اوہدے گھر کرپا گرو دی ہوندی اے۔
اوہدے گھر کرپا، ایہہ کرپا ہووے تاں آؤندے آ۔
ہاں، گل تاں ٹھیک اے۔
ایہہ کرپا ہووے تاں فیر آؤندے آ۔
باپو، میں نا تیرے مگر 2 کلومیٹر پچھوں آئی جانا، پر جیہڑا دیکھدا سی نا تینوں، اک واری کہندا سی، کہندا، "آہ ہے راجا، آہ ہے راجا۔"
ہاں، اوہ ایداں بئی چلو اپنا رانجھا راضی چاہیدا۔ ہاں۔ جیہدا دل راضی، اوہدا سب کجھ راضی، اوہدا رب وی راضی۔
رب وی راضی۔
ہیں؟ باپو، جے دل ای نہ راضی تاں فیر کاہنوں؟
کنا ٹائم ہو گیا گھوڑیاں رکھدے؟
مینوں، تینوں میں دساں بئی میں 15 کو سالاں دا سیگا۔ ہاں۔ تے اودوں میرے بزرگ نے مینوں لے دتی، میں ضد کردا سی تے اودوں لے کے دتی سی ایہہ۔
تے ہن اوس توں بعد کاٹھی چھڈی نہیں تسیں، ہے نا؟
نہیں، میں نہیں چھڈی، میں نہیں چھڈی۔
ہاں۔ آہ تے
تاں ایداں بئی آہ گھوڑی آ نا جیہڑی، ہاں۔ ایہہ تاں مردے دماں تک نال ای جاؤ۔
نال ای جاؤ۔
ہاں۔ کیوں ایہدے نال میرا اینا، ایہنوں پتا میرا، ادھی رات ہو جائے، ہاں۔ دوپہرا ہو جائے، ایہنوں میں جتھے مرضی کھڑی کر لاں، جتھے مرضی ایہنے مینوں لے جانا۔
ہاں، ہاں، ہاں۔
جدھر نوں مرضی۔ ہاں۔ تے چست وی بڑی آ، سارے کمیں پوری آ ایہہ، 16 کلاں سمپورن۔
بالکل، بالکل باپو۔ باپو، ہن تاں جداں گڈیاں کاراں آ گئیاں، ہن تاں چلو برلیاں کول ای گھوڑیاں رہ گئیاں، ہے نا؟ ہاں۔ جدوں تسیں جوانی دا ٹائم سیگا تہاڈا، ہاں جی۔ اودوں تاں گھوڑیاں تے کئی کئی واٹاں تسیں طے کردے سی، ہے نا؟
بالکل، بالکل۔
ہاں، ہاں۔ بالکل، ہاں۔ ودھیا، ودھیا۔
گھوڑیاں دا کم ای گھوڑیاں دا سی، ہن تاں مشینری دا آ گیا جی۔ ہاں۔ ہے نا؟
ہاں جی۔
تے بلداں دا سی، ہاں۔ گھوڑیاں دا سی۔ تے ہن تاں سارا کم مشینری دا۔
ہاں، ہاں، ہاں۔
A to Z، ہے نا؟
بالکل، بالکل، بالکل۔
چلو ساڈے ایہہ ہڈاں نال ہن رچیا آ، اسیں تاں ہن ایداں ای چلنا۔
تے اگے وی پیا کسے نوں شوق کہ نہیں؟
اگے نیانیاں نوں شوق ای آ تاں کاکا فیر ای آ۔
ہاں، ہاں، ہاں۔
جے کلے بندے دے بڑھے نوں نیانے کہندے، "توں کیہڑے کماں چ پیا آ؟"
ہاں، ہاں، ہاں۔
تے چلو سانبھدے آ، ہاں۔ جنے جوگے ہیگے آ نا، ہاں۔ سانبھدے آ۔
اچھا، سانبھدے آ۔ ہاں۔ چلو، بہت چنگی گل اے باپو۔ تے باپو، پنڈ آ تیرا، تہاڈا کلارا ہے نا بائی؟
کلارا۔
تے ہور تن جانور رکھے آ گھرے؟
ہاں، تن جانور۔
تے آپاں دیو سانوں موقع، فیر آئیے گیڑا گوڑا۔
اج ای، اج ای، اج ہو کے جانا۔
آپاں گھوڑیاں ਦੇ ਸ਼ੌਂਕੀ آں باپو۔
ہو کے جانا اج۔
جتھے گھوڑے اوتھے اسیں۔
اج ہو کے۔
چلو، چلدے آں باپو دے پنڈ یار۔
تے 5 منٹ لگنے آ، چاہ چو پی کے مڑ جایو نالے، ہے بئی۔
ٹھیک اے باپو، ٹھیک اے۔
ایہہ گھوڑیاں والیاں دا گھوڑیاں والیاں نال پریم ہوندا، رشتے داریاں توں زیادہ۔
بس، بس، بس۔ ایہہ اپنی دنیا گھوڑیاں والیاں دی۔
ہاں۔
ਇਹ ਬਿਰਲੇ।
ਘੋੜਿਆਂ ਦੀਆਂ ਸਾਂਝਾਂ, ਇਹ ਤਾਂ ਪੀੜ੍ਹੀਆਂ ਨੂੰ ਪੀੜ੍ਹੀਆਂ ਨਾਲ ਜੋੜ ਦਿੰਦੀਆਂ।
ਜੋੜ ਦਿੰਦੀਆਂ।
ਹਾਂ।
ਸਹੀ ਹੈ।
ਰਿਸ਼ਤੇਦਾਰ ਤਾਂ ਇੱਕ ਰਿਸ਼ਤੇਦਾਰੀ ਤੋਂ ਦੂਜੀ ਰਿਸ਼ਤੇ ਤੀਜੀ ਨੂੰ ਮਿਲਦਾ ਵਰਤਦਾ ਨਹੀਂ। ਹਾਂ। ਸਾਡੇ ਹਜੇ ਤੱਕ ਅਸੀਂ ਘੋੜਿਆਂ ਵਾਲਿਆਂ ਨਾਲ ਮਿਲਦੇ ਵਰਤਦੇ ਆਉਂਦੇ ਆਂ।
ਠੀਕ ਹੈ, ਠੀਕ ਹੈ।
ਨਿੱਕੇ ਨਿੱਕੇ ਹੁੰਦੇ ਸੀ, ਜਿੱਥੇ ਸਾਡੇ ਬਾਬਿਆਂ ਦਾ ਪ੍ਰੇਮ ਸੀ, ਸਾਡੇ ਬਾਪ ਦਾ ਪ੍ਰੇਮ ਸੀ, ਉਹਨਾਂ ਨਾਲ ਅਗਾੜੀ ਸਾਡਾ ਪ੍ਰੇਮ ਆ। ਇਹਨਾਂ ਕਰਕੇ ਬਣੀ ਆਉਂਦੀ ਉਦੋਂ ਦੀ।
ਬਸ, ਬਸ, ਬਸ।
ਹਾਂ ਬਈ।
ਠੀਕ ਹੈ।
ਇਹ ਘੋੜਿਆਂ ਕਰਕੇ ਬਣੀ ਆ ਤੇ ਘੋੜਿਆਂ ਕਰਕੇ ਤੁਰੀ ਆਉਂਦੀ ਆ।
ਠੀਕ ਹੈ। ਆਓ ਬਾਪੂ, ਘਰ ਚੱਲੀਏ।
ਚਲੋ, ਚਲੋ ਮੇਰਾ
ਆ ਜਾਓ। ਤੋਰੋ, ਤੋਰੋ, ਤੋਰੋ।
ਆ ਜਾਓ।
ਲੈ ਬਈ, ਬਾਪੂ ਕੋਲ ਘਰੇ ਚੱਲਦੇ ਆਂ। ਆ ਬੱਲੇ, ਜਿਉਂਦਾ ਰਹਿ ਬਾਪੂ। ਓ ਬੱਲੇ ਬਾਪੂ, ਜਗ੍ਹਾ ਬਾਹਲੀ ਘੈਂਟ ਸੋਹਣੀ ਐ ਤੁਹਾਡੇ ਪਿੰਡ ਦੀ।
ਸਾਡਾ ਏਰੀਆ ਹੀ ਬਹੁਤ ਚੰਗਾ ਸ਼ੇਰਾ।
ਹੈ ਨਾ?
ਹਾਂ, ਬਹੁਤ ਚੰਗਾ।
ਏਰੀਆ ਦੱਸ ਦਿਓ।
ਇਹ ਕੰਢੀ ਏਰੀਆ, ਕੰਢੀ ਏਰੀਆ।
ਕੰਢੀ ਏਰੀਆ?
ਹਾਂ।
ਅੱਛਾ।
ਤੇ ਇੱਥੇ ਏਦਾਂ ਬਈ ਕੁਦਰਤ ਵੱਲੋਂ, ਪਰਮਾਤਮਾ ਵੱਲੋਂ ਕਿਰਪਾ ਆ। ਮਤਲਬ ਇਹ ਆ ਵੀ ਸਾਡੇ ਨਾ ਵਾਤਾਵਰਨ ਬਹੁਤ ਚੰਗਾ। ਅੱਛਾ। ਪਾਣੀ ਸਾਡੇ ਬਹੁਤ ਚੰਗੇ ਆ। ਅੱਛਾ। ਤੇ ਦਰਖਤ ਦਰੁਖਤਾਂ ਦੇ ਸਿਰ ਤੇ ਕੰਮ ਸਾਰਾ ਚੱਲਦਾ। ਫਸਲਾਂ ਪਹਿਲਾਂ ਤਾਂ ਬਹੁਤ ਘੱਟ ਹੁੰਦੀਆਂ ਸੀ। ਹਾਂ। ਹੁਣ ਚਲੋ ਬੋਰ ਬਾਰ ਕਰਾ ਲਏ ਆ। ਤੇ ਪਹਿਲਾਂ ਤਾਂ ਬਰਾਨੀ ਫਸਲ ਹੁੰਦੀ ਸੀ। ਤੇ ਬਰਾਨੀ ਫਸਲ ਤੈਨੂੰ ਪਤਾ ਆ, ਜਿੰਨੀ ਬਰਾਨੀ ਫਸਲ ਆ, ਓਨੀ ਚੰਗੀ ਆ। ਖਾਦ, ਰੇਹਾਂ ਰੂਹਾਂ, ਹੈ ਨਾ, ਘੱਟ ਪੈਂਦੇ ਸੀ, ਤੰਦਰੁਸਤੀ ਵੱਧ ਸੀ। ਅੱਛਾ। ਹੁਣ ਏਦਾਂ ਵੀ ਖਾਦਾਂ ਤੈਨੂੰ ਪਤਾ ਆ ਕਿੰਨੀਆਂ ਕੁ ਲੋਕੀਂ ਪਾਉਂਦੇ ਆ, ਪਾਣੀ ਧਾਣੀ ਹੋ ਗਏ ਆ, ਫਸਲਾਂ ਦੇ ਝਾੜ ਤਾਂ ਵਧ ਗਏ।
ਬਸ, ਬਸ।
ਤੇ ਪਰ ਜਿਹੜਾ ਤੰਦਰੁਸਤੀ ਦਾ ਨੁਕਸਾਨ ਹੋਇਆ ਨਾ, ਹਾਂ, ਉਹ ਬਹੁਤ ਵੱਡਾ ਹੋਇਆ। ਅੱਛਾ ਜੀ। ਤੰਦਰੁਸਤੀਆਂ ਘਟ ਗਈਆਂ, ਜੰਮਦੇ ਨਿਆਣੇ ਬਿਮਾਰ ਆ, ਤੇ ਇਸ ਕਰਕੇ ਨਾ ਸਮਾਂ ਬਹੁਤ ਬਦਲ ਗਿਆ।
ਸਹੂਲਤਾਂ ਵੀ ਘੱਟ ਸੀਗੀਆਂ ਤੁਹਾਡੇ ਵਾਲੇ ਏਰੀਏ 'ਚ ਪਹਿਲਾਂ।
ਸਹੂਲਤਾਂ ਚੰਗਾ ਸੀ, ਘੱਟ ਸੀਗੀਆਂ ਨਾ, ਤੰਦਰੁਸਤੀਆਂ ਵੱਧ ਸੀ। ਹਾਂ। ਸਹੂਲਤਾਂ ਨੇ ਤਾਂ ਜ਼ਿੰਦਗੀ ਦਾ ਨਾਸ ਪੱਟ ਦਿੱਤਾ। ਅੱਛਾ। ਜਿਹੜੀ ਸਹੂਲਤ ਆ, ਪੁਰਾਣੇ ਬਜ਼ੁਰਗ ਏਦਾਂ ਵੀ ਸਾਨੂੰ ਉਹਨੇ ਇਹ ਸਿਖਾ ਲਿਆ ਵੀ ਤੰਗੀ ਕੁਛ ਬਣਾਉਂਦੀ ਆ, ਗਵਾਉਂਦੀ ਕੱਖ ਨਹੀਂ।
ਠੀਕ ਹੈ।
ਹੈ ਨਾ?
ਹਾਂ, ਹਾਂ, ਹਾਂ।
ਵੀ ਮਤਲਬ ਤੰਗੀ 'ਚ ਬੰਦਾ ਕੁਛ ਸਿੱਖਦਾ।
ਠੀਕ ਹੈ।
ਤੇ ਸਹੂਲਤ 'ਚ ਬੰਦਾ ਜਿਹੜਾ ਆ, ਉਹ ਸਹੂਲਤਾਂ ਜਿਹੜੀਆਂ ਬੰਦੇ ਨੂੰ ਵਿਗਾੜਦੀਆਂ।
ਵਿਗਾੜ ਦਿੰਦੀਆਂ।
ਸੰਘਰਸ਼ ਜ਼ਿੰਦਗੀ 'ਚ ਚੱਲਦੇ ਰਹਿਣੇ ਚਾਹੀਦੇ ਆ। ਤੰਗੀ ਹੋਊਗੀ ਤਾਂ ਸੰਘਰਸ਼ ਕਰੂੰਗੇ, ਸੁਖਾਲੇ ਹੋਊਗੇ ਤਾਂ ਫਿਰ ਸੰਘਰਸ਼ ਥੋੜ੍ਹਾ ਬੰਦਾ ਕਰਦਾ।
ਬਸ, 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 ਬਸ।
ਹੈ ਨਾ? ਫਿਰ ਤਾਂ ਖਾਊਂਗਾ, ਪੀਊਂਗਾ, ਸੌਊਂਗਾ।
ਸਹੀ ਗੱਲ ਹੈ ਬਾਪੂ।
ਹੈ ਨਾ? ਐਹਲੇ ਪੈਸਾ ਜਿਹੜਾ ਬੰਦੇ ਦਾ ਪੇ ਬਣ ਗਿਆ।
ਪਰ ਹੁਣ ਲੱਗਦਾ ਨਹੀਂ ਕਿ ਜਿਹੜਾ ਪੁਰਾਣਾ ਟਾਈਮ ਆ, ਉਹ ਵਾਪਸ ਆ ਰਿਹਾ?
ਨਹੀਂ, ਸਾਡੇ ਤੋਂ ਤਾਂ ਬਾਅਦ ਹੀ ਕਿਤੇ ਸ਼ਾਇਦ, ਪਤਾ ਨਹੀਂ, ਐਹਲੇ ਤਾਂ ਮੈਨੂੰ ਕੁਛ ਨਹੀਂ ਲੱਗਣ ਡਿਆ।
ਜਿੱਦਾਂ ਬਾਪੂ
ਘੋੜਿਆਂ ਘਾੜਿਆਂ ਦਾ ਥੋੜ੍ਹਾ ਜਿਹਾ ਲੋਕਾਂ ਦਾ ਧਿਆਨ ਗਿਆ ਆ। ਹਾਂ। ਪਰ ਉਹ ਵੀ ਸੌਦੇ ਪੈਸੇ ਵਾਲੇ ਰਹਿ ਗਏ।
ਕੰਟਰੋਵਰਸੀਆਂ ਚੱਲੀ ਜਾਂਦੀਆਂ ਹਨਾ।
ਕੰਟਰੋਵਰਸੀਆਂ ਚੱਲੀ ਜਾਂਦੀਆਂ, ਨਿਆਣੇ ਨਿਊਣੇ ਦਿਖਾਲਦੇ ਆ ਵੀਡੀਓ ਵੂਡੀਓ। ਹਾਂ। ਕਈ ਵਾਰ ਆਪ ਵੀ ਫੋਨ ਫੜ ਕੇ ਦੇਖ ਲਈ ਦੀਆਂ, ਫਿਰ ਉਹ ਗੱਲਾਂ ਨਹੀਂ ਰਹਿ ਗਈਆਂ। ਹਾਂ। ਹੈ ਨਾ?
ਉਦੋਂ ਮਨ ਦੁਖੀ ਹੁੰਦਾ?
ਮਨ ਤਾਂ ਦੁਖੀ ਆ। ਅੱਗੇ ਅੱਧੇ ਪਿੰਡ ਤੋਂ ਘੋੜੀਆਂ ਹੋਣੀਆਂ, ਹਾਂ। ਮੇਲੀਂ ਜਾਣਾ, ਹਾਂ। ਸੱਤ ਅੱਠ ਘੋੜੀਆਂ, ਹੈਂ? ਹਾਂ। ਕੋਈ ਗੱਲਾਂ ਈ ਹੋਰ ਸੀ।
ਬਸ, ਬਸ, ਬਸ।
ਹੈਂ?
ਸਹੀ ਗੱਲ ਐ।
ਉਹ ਹੁੰਦੇ ਸੀ ਮੇਲੇ। ਹਾਂ। ਹੁਣ ਤਾਂ ਮੇਲੇ ਮੂਲੇ ਕਾਹਦੇ ਰਹਿ ਗਏ ਆ?
ਹੁਣ ਤਾਂ ਬਸ ਗੱਲਾਂ ਈ ਰਹਿ ਗਈਆਂ ਬਸ।
ਹੁਣ ਤਾਂ ਗੱਲਾਂ ਈ ਰਹਿ ਗਈਆਂ।
ਤੇ ਬਾਪੂ, ਹੁਣ ਇਹਨੂੰ ਤੋਰਿਆ ਤੁਸੀਂ, ਇਸ ਤੋਂ ਬਾਅਦ ਇਹਨੂੰ ਸਿੱਧਾ ਈ ਬੰਨ੍ਹ ਦੋਗੇ ਜਾ ਕੇ?
ਨਹੀਂ, ਆਹ ਹੁਣ ਠੰਡੀ ਹੋਣ ਡਈ ਆ।
ਹਾਂ, ਹਾਂ, ਹਾਂ।
ਜਾਣਾ ਆ, ਹਲੇ ਵਾਟ ਹੈਗੀ ਆ। ਹਾਂ। ਥੋੜ੍ਹੀ ਮੂਹਰੇ।
ਨਹੀਂ, ਨਹੀਂ, ਹਾਂ। ਜਿੱਦਾਂ ਤੁਸੀਂ ਹੁਣ ਤੋਰੀ ਐ, ਹਾਂ। ਤੇ ਤੋਰਨ ਤੋਂ ਬਾਅਦ ਜਾਨਵਰ?
ਨਹੀਂ, ਨਹੀਂ, ਤੋਰਨ ਤੋਂ ਬਾਅਦ ਇਹਨੂੰ ਜਾ ਕੇ ਪਹਿਲਾਂ ਠੰਡੀ ਕਰਾਂਗੇ।
ਹਾਂ।
ਜਦੋਂ ਦੇਖਿਆ ਵੀ ਘੋੜਾ ਥੋੜ੍ਹਾ ਸ਼ਾਂਤ ਹੋ ਗਿਆ, ਅੱਛਾ। ਫੇਰ ਇਹਨੂੰ ਪੋਲੇ ਥਾਂ ਲੇਟਾ ਮਰਾਵਾਂਗੇ।
ਠੀਕ ਐ।
ਲੇਟ ਲੂਟ ਕੇ ਜਦੋਂ ਹੋ ਗਿਆ, ਫੇਰ ਇਹਨੂੰ ਬੰਨ੍ਹਾਂਗੇ। ਫੇਰ ਬੰਨ੍ਹਾਂਗੇ। ਉਹ ਤੋਂ ਬਾਅਦ ਜਦੋਂ ਸੁੱਕ ਜਾਊਗੀ, ਫੇਰ ਥੋੜ੍ਹਾ ਖਰਖਰਾ ਬੁਰਸ਼ ਮਾਰ ਕੇ, ਉਹਦੇ ਨਾਲ ਘੋੜਾ ਫੇਰ ਰਿਲੈਕਸ ਹੋ ਜਾਂਦਾ। ਫੇਰ ਘੋੜਾ ਦੂਏ ਦਿਨ ਕਹਿੰਦਾ ਵੀ ਹਾਂ, ਆ ਜਾ ਵੀ ਸਰਦਾਰਾ, ਤਿਆਰ ਆ ਮੈਂ।
ਸਵਾਰੀ ਕਰ।
ਤੇ ਜੇ ਤੁਸੀਂ ਹੁਣ ਘੋੜੇ ਨੂੰ ਦੇਖੋਗੇ ਨਾ ਮੁੜ ਕੇ ਚੜ੍ਹ ਕੇ ਜਾ ਕੇ ਬੰਨ੍ਹ ਕੇ, ਹਾਂ। ਤੇ ਆਪ ਲੰਮੇ ਪੈ ਕੇ ਸੌਂ ਗਿਆ, ਤੇ ਸਵੇਰੇ ਘੋੜੇ ਨੇ ਕਹਿਣਾ ਵੀ ਭਾਈ ਨਾ।
ਅੱਛਾ।
ਹੈ ਨਾ?
ਹੁਣ ਨਾ ਆਈਂ।
ਹੁਣ ਨਾ ਆਈਂ।
ਹਾਂ।
ਹੈ ਨਾ?
ਗੱਲ ਤਾਂ ਠੀਕ ਐ ਬਾਪੂ, ਲਿਸ਼ਕੂ ਲਿਸ਼ਕੂ ਕਰਦੀ ਘੋੜੀ।
ਹਾਂ।
ਸੱਜਣੋ, ਬਾਪੂ ਨੂੰ ਦੇਖ ਕੇ ਇੱਕ ਗੱਲ ਤਾਂ ਸਿੱਖਣ ਨੂੰ ਮਿਲਦੀ ਐ ਕਿ ਜਿਹੜੇ ਪੁਰਾਣੇ ਸ਼ੌਂਕ ਰਚੇ ਨਾ ਹੱਡਾਂ 'ਚ, ਉਹ ਤੇ ਸਿਵਿਆਂ 'ਚ ਜਾ ਕੇ ਈ ਠੰਡੇ ਪੈਂਦੇ ਨੇ, ਜਿੱਦਾਂ ਕਿ ਘੋੜਿਆਂ ਦਾ ਸ਼ੌਂਕ ਐ। ਤੇ ਆਹ ਦੇਖੋ ਕਿਵੇਂ ਗੇੜੀਆਂ ਦੇਈ ਜਾਂਦਾ, ਪੂਰਾ ਮੁੰਡਿਆਂ ਵਾਂਗ ਸਵਾਰੀ ਕਰਦਾ। ਤੇ ਜਿਹੜਾ ਘੋੜਿਆਂ ਨਾਲ ਪਿਆਰ ਕਰਦਾ, ਘੋੜੇ ਵੀ ਉਹਨੂੰ ਪਿਆਰ ਕਰਦੇ ਆ। ਤੇ ਵਾਂਗ ਘੋੜੇ ਦੇ ਬੰਦਾ ਫਿੱਟ ਰਹਿੰਦਾ ਐ। ਬਾਪੂ ਅੱਜ ਵੀ ਪੂਰਾ ਫਿੱਟ ਐ, ਚਾਹੇ 60 ਸਾਲ ਤੋਂ ਉੱਪਰ ਹੋ ਚੁੱਕਾ ਐ। ਤੇ ਬਾਪੂ ਦੀ ਬਹੁਤ ਹੀ ਸੋਹਣੀਆਂ ਸੋਹਣੀਆਂ ਦੋ ਘੋੜੀਆਂ ਤੁਹਾਨੂੰ ਦਿਖਾਵਾਂਗੇ। ਇੱਕ ਵਛੇਰਾ ਮੱਝੂ ਕੇ ਲਾਈਨ ਦਾ ਬਾਪੂ ਤਿਆਰ ਕਰੀ ਜਾਂਦਾ ਐ। ਅਗਲੀ ਵੀਡੀਓ 'ਚ ਤੁਹਾਨੂੰ ਵਛੇਰਾ ਵੀ ਦਿਖਾਵਾਂਗੇ ਤੇ ਨਾਲ ਹੋਰ ਵੀ ਬਾਪੂ ਦੇ ਜਾਨਵਰਾਂ ਦੀ ਦਰਸ਼ਨ ਕਰਾਵਾਂਗੇ। ਤਦ ਤੱਕ ਲਈ ਚੈਨਲ ਨਾਲ ਬਣੇ ਰਹੋ। ਦੂਜੇ ਭਾਗ 'ਚ ਮਿਲਦੇ ਆਂ, ਬਹੁਤ ਹੀ ਇੰਟਰਸਟਿੰਗ ਵੀਡੀਓ ਹੋਣ ਵਾਲੀ ਐ ਉਹ। ਤੇ ਬਣੇ ਰਹੋ ਚੈਨਲ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤੇ ਬਾਈ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਮਿਲਦੇ ਆਂ ਜਲਦ ਹੀ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।